ਇਸ ਵਕਤ ਦੀ ਵੱਡੀ ਖਬਰ, ਆਮ ਆਦਮੀ ਪਾਰਟੀ ਨੂੰ ਮਜ਼ਬੂਤੀ ਮਿਲੀ ਹੈ ਤੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਜੀ ਹਾਂ, ਰਾਜਾ ਵੜਿੰਗ ਦੇ ਬੇਹੱਦ ਕਰੀਬੀ ਰਿਸ਼ਤੇਦਾਰ, ਯਾਨੀ ਕਿ ਜਿਹੜੇ ਸਾਲਾ ਲੱਗ ਰਹੇ ਨੇ, ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਫਰੀਦਕੋਟ ਤੋਂ ਜਿਹੜਾ ਰਿਸ਼ਤੇਦਾਰ ਆ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਬੇਹੱਦ ਕਰੀਬੀ ਰਿਸ਼ਤੇਦਾਰ, ਉਹਨਾਂ ਦੀ ਪਤਨੀ ਅੰਮ੍ਰਿਤਾ ਵੜਿੰਗ ਦੇ ਜਿਹੜੇ ਰਿਸ਼ਤੇਦਾਰ ਨੇ, ਚਚੇਰੇ ਭਰਾ ਦੱਸੇ ਜਾ ਰਹੇ ਨੇ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਸ਼ਾਮਲ ਹੋਏ ਨੇ। ਇਸ ਵਕਤ ਜਿਹੜਾ ਸਭ ਤੋਂ ਸਿਖਰਾਂ ਤੇ ਚੋਣ ਪ੍ਰਚਾਰ ਚੱਲ ਰਿਹਾ ਹੈ ਤੇ ਲੁਧਿਆਣਾ ਦੇ ਵਿੱਚ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਰਾਜਾ ਵੜਿੰਗ ਦੇ ਵੱਲੋਂ, ਪਰ ਉੱਥੇ ਹੀ ਵੱਡਾ ਝਟਕਾ ਮਿਲਿਆ ਫਰੀਦਕੋਟ ਦੇ ਵਿੱਚ ਜਿਹੜਾ ਸਚਿਨ ਹੈ ਰਾਜਾ ਵੜਿੰਗ ਦਾ ਰਿਸ਼ਤੇਦਾਰ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਮੌਕੇ ਤੇ ਜਿਹੜਾ ਉਹਨਾਂ ਨੂੰ ਮੌਜੂਦ ਕੀਤਾ। ਫਰੀਦਕੋਟ ਦੀ ਜਿਹੜਾ ਅੱਜ ਨਾਮਜ਼ਦਗੀ ਭਰੀ ਹੈ ਕਰਮਜੀਤ ਅਨਮੋਲ ਦੇ ਵੱਲੋਂ, ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਮੂਲੀਅਤ ਕਰਵਾਈ ਹੈ। ਅਰਸ਼ ਸੱਚਰ ਜਿਹੜੇ ਰਾਜਾ ਵੜਿੰਗ ਦੇ ਬੇਹੱਦ ਕਰੀਬੀ ਨੇ ਤੇ ਉਹਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਵਾਇਆ। ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਉਹਨਾਂ ਨੂੰ ਜਿਹੜਾ ਆਮ ਆਦਮੀ ਪਾਰਟੀ ਦਾ ਪੱਲਾ ਫੜਾਇਆ ਤੇ ਉੱਥੇ ਹੀ ਦੱਸ ਦਈਏ ਕਾਂਗਰਸ ਨੂੰ ਜਿਹੜਾ ਵੱਡਾ ਝਟਕਾ ਲੱਗਿਆ ਹੈ। ਮੌਕੇ ਤੇ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰਦੇ ਨੇ, ਕਿਉਂਕਿ ਇੱਕ ਪਾਸੇ ਤਾਂ ਲਗਾਤਾਰ ਸਿਖਰਾਂ ਤੇ ਚੋਣ ਪ੍ਰਚਾਰ ਚੱਲ ਰਿਹਾ ਹੈ Punjab ਦੇ ਵਿੱਚ, ਕਾਂਗਰਸ, ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਭਾਜਪਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ, ਰੈਲੀਆਂ ਕੱਢ ਰਹੇ ਨੇ ਤੇ ਰੋਡ ਸ਼ੋਅ ਕੀਤੇ ਜਾ ਰਹੇ ਨੇ, ਪਰ ਕਾਂਗਰਸ ਦਾ ਅੰਦਰੂਨੀ ਕਲੇਸ਼ ਵੱਧਦਾ ਜਾ ਰਿਹਾ। ਕੋਈ ਆਮ ਆਦਮੀ ਪਾਰਟੀ ਵਿੱਚ ਜਾ ਰਿਹਾ ਤਾਂ ਕੋਈ ਕਾਂਗਰਸ ਵਿੱਚ ਆ ਰਿਹਾ। ਤਾਂ ਇੱਥੇ ਹੀ ਕਾਂਗਰਸ ਨੂੰ ਇੱਕ ਵੱਡਾ ਝਟਕਾ ਲੱਗਿਆ। ਕਾਂਗਰਸ ਦੇ ਵਿੱਚ ਤੜਕਸਾਰ ਜਿਹੜੇ ਕੰਗ ਸੀਗੇ, ਜਗਮੋਹਨ ਸਿੰਘ ਕੰਗ ਖਰੜ ਤੋਂ, ਮੋਰਿੰਡੇ ਤੋਂ ਜਿਹੜੇ ਵਿਧਾਇਕ ਵੀ ਰਹੇ ਨੇ, ਇੱਕ ਸਾਬਕਾ ਮੰਤਰੀ ਵੀ ਰਹੇ ਨੇ, ਉਹ ਕਾਂਗਰਸ ਵਿੱਚ ਸ਼ਾਮਲ ਹੋਏ। ਤਾਂ ਦੁਪਹਿਰ ਤੋਂ ਬਾਅਦ ਜਿਹੜੇ ਅਰਸ਼, ਜਿਹੜੇ ਕਾਂਗਰਸ ਦੇ ਇੱਕ ਵੱਡਾ ਚਿਹਰਾ ਏ ਔਰ ਅਰਸ਼ ਸੱਚਰ ਜਿਹੜੇ ਰਾਜਾ ਵੜਿੰਗ ਦੇ ਰਿਸ਼ਤੇਦਾਰ ਨੇ, ਅੰਮ੍ਰਿਤਾ ਵੜਿੰਗ ਦੇ ਚਚੇਰੇ ਭਰਾ ਦੱਸੇ ਜਾ ਰਹੇ ਨੇ, ਉਹ ਜਿਹੜੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਇਸ ਵਕਤ ਦੀਆਂ ਵੱਡੀਆਂ ਤਸਵੀਰਾਂ ਜਿਹੜੀਆਂ ਨੇ, ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਹੋਏ ਅਰਸ਼ ਸੱਚਰ ਦੀਆਂ ਨੇ। ਇਸ ਅਰਸ਼ ਸੱਚਰ ਜਿਹੜੇ ਬੇਹੱਦ ਕਰੀਬੀ ਨੇ ਰਾਜਾ ਵੜਿੰਗ ਦੇ, ਰਾਜਾ ਵੜਿੰਗ ਦੇ ਬੇਹੱਦ ਕਰੀਬੀ ਰਿਸ਼ਤੇਦਾਰ ਦੱਸੇ ਜਾ ਰਹੇ ਨੇ। ਰਾਜਾ ਵੜਿੰਗ ਨੂੰ ਵੱਡਾ ਝਟਕਾ ਲੱਗਿਆ ਏ। ਪਤਨੀ ਅੰਮ੍ਰਿਤਾ ਵੜਿੰਗ ਦਾ ਜਿਹੜਾ ਭਰਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਏ। ਸਮਰਥਕਾਂ ਨੂੰ ਵੀ ਸੀਐਮ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਸ਼ਾਮਲ ਕਰਵਾਇਆ। ਸੈਂਕੜੇ ਜਿਹੜੇ ਉਹਦੇ ਚਾਹਣ ਵਾਲੇ ਸੀਗੇ ਉਹ ਮੌਕੇ ਤੇ ਮੌਜੂਦ ਰਹੇ ਨੇ, ਉਹਨਾਂ ਨੇ ਵੀ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ ਤੇ ਜੁਆਇਨ ਕੀਤੀ ਹੈ। ਲਗਾਤਾਰ ਆਮ ਆਦਮੀ ਪਾਰਟੀ ਮਜ਼ਬੂਤ ਹੁੰਦੀ ਜਾ ਰਹੀ ਹੈ। ਇਸੇ ਵਿਚਕਾਰ ਇਹ ਵੱਡੀ ਖਬਰ, ਰਾਜਾ ਵੜਿੰਗ ਨੂੰ ਵੱਡਾ ਝਟਕਾ ਲੱਗਿਆ ਲੁਧਿਆਣੇ ਤੋਂ ਔਰ ਫਰੀਦਕੋਟ ਤੋਂ ਤਾਂ ਲੱਗਣਾ ਹੀ ਲੱਗਣਾ, ਕਿਉਂਕਿ ਇੱਥੇ ਫਰੀਦਕੋਟ ਦੇ ਵਿੱਚ ਜਿਹੜਾ ਕਰਮਜੀਤ ਅਨਮੋਲ ਹੈ ਉਹਨਾਂ ਨੂੰ ਵੱਡੀ ਮਜ਼ਬੂਤੀ ਮਿਲੇਗੀ, ਕਿਉਂਕਿ ਉੱਥੇ ਚਾਹਣ ਵਾਲੇ ਕਾਫੀ ਨੇ ਅਰਸ਼ ਸੱਚਰ ਦੇ ਔਰ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਤੇ ਫਰੀਦਕੋਟ ਦੇ ਵਿੱਚ ਅਰਸ਼ ਸੱਚਰ ਨੂੰ ਜਿਹੜਾ ਅਲੱਗ ਪਾਵਰ ਮਿਲੀ ਹੈ, ਤਾਕਤ ਮਿਲੀ ਹੈ, ਕਿਉਂਕਿ ਕਰਮਜੀਤ ਅਨਮੋਲ ਦੇ ਨਾਲ ਉਹਨਾਂ ਦਾ ਧੜਾ ਜਦੋਂ ਸ਼ਾਮਲ ਹੋਵੇਗਾ ਤਾਂ ਕਰਮਜੀਤ ਅਨਮੋਲ ਨੂੰ ਜ਼ਰੂਰ ਇੱਕ ਤਕੜੀ ਜਿਹੜੀ ਵੋਟ ਪਾਵਰ ਮਿਲੇਗੀ, ਕਿਉਂਕਿ ਲਗਾਤਾਰ ਹੁਣ ਚੋਣ ਪ੍ਰਚਾਰ ਵਿੱਚ ਲੱਗੇ ਨੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਰੋਡ ਸ਼ੋਅ ਕਰ ਰਹੇ ਨੇ, ਰੈਲੀਆਂ ਕਰ ਰਹੇ ਨੇ। ਇਸ ਵਿਚਕਾਰ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਅਰਸ਼ ਸੱਚਰ, ਜਿਹੜੇ ਅੰਮ੍ਰਿਤਾ ਵੜਿੰਗ ਦੇ ਭਰਾ ਨੇ, ਰਾਜਾ ਵੜਿੰਗ ਦੇ ਸਾਲੇ ਦੱਸੇ ਜਾ ਰਹੇ ਨੇ, ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ ਤੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਤੇ ਦੱਸ ਦਈਏ ਕਿ ਫਰੀਦਕੋਟ ਦੇ ਇੱਕ ਨਾਮਵਰ ਚਿਹਰਾ ਅਰਸ਼ ਸੱਚਰ ਆਮ ਆਦਮੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਸ਼ਾਮਲ ਕਰਵਾਇਆ। ਅਰਸ਼ ਸੱਚਰ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਹੈ।